ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਵਿਸਾਖੀ ਦਾ ਮੇਲਾ ਜਿਹੜਾ ਕਿ 2025 ਦੇ ਵਿੱਚ ਚੱਲਣ ਡਿਆ। ਮੈਂ ਕਹਿੰਦੀ ਹਾਂ ਬੜੀ ਵਧੀਆ ਵੀਡੀਓ ਆ। ਮੇਰਾ ਤਾਂ ਖੁਦ ਉੱਥੇ ਜਾਣ ਨੂੰ, ਵੀਡੀਓ ਵੇਖ ਕੇ ਉੱਥੇ ਜਾਣ ਨੂੰ ਦਿਲ ਕਰਨ ਡਿਆ, ਲੇਕਿਨ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਉਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਆਪਾਂ ਖੜੇ ਆ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿਖੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਸਾਧ ਸੰਗਤ ਜੀ। ਤੇ ਆਓ ਆਪਾਂ ਕਰਦੇ ਹਾਂ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ। ਗੁਰੂ ਦੇ ਨਾਲ ਪਿਆਰ ਹੈ ਸੰਗਤਾਂ ਦਾ ਤੇ ਇੱਕ ਇੰਚ ਵੀ ਜਗ੍ਹਾ ਜਿਹੜੀ ਅੱਜ ਇੱਥੇ ਪੈਰ ਰੱਖਣ ਨੂੰ ਨਹੀਂ ਮਿਲ ਰਹੀ। ਅੱਜ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਵਿੱਚ ਪਹੁੰਚ ਰਹੀਆਂ ਨੇ। ਸੰਗਤ ਜੀ, ਅੱਜ ਦੇ ਪਵਿੱਤਰ ਦਿਹਾੜੇ ਦੇ ਮੌਕੇ ਤੇ ਖਾਲਸਾ ਪੰਥ ਦੀ ਜਿੱਥੇ ਸਾਜਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਤੇ ਉਸ ਦਾ ਸਰੂਪ ਭੁਝੰਗੀ ਜੀ ਅੱਜ ਸਾਡੇ ਨਾਲ ਮੌਜੂਦ ਨੇ। ਬਾਬਾ ਜੀ ਨੇ ਆਪਣੇ ਭੁਝੰਗੀ ਨੂੰ ਖਾਲਸਾਈ ਰੂਪ ਦੇ ਵਿੱਚ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਲੁਧਿਆਣੇ ਤੋਂ ਆਏ, ਮੰਡੀਆਂ ਤੋਂ।
ਮੁੰਡੀਆਂ ਤੋਂ।
ਹਾਂਜੀ।
ਤੇ ਭੁਝੰਗੀ ਸਿੰਘ ਤੁਸੀਂ ਖਾਲਸੇ ਦੇ ਰੂਪ ਦੇ ਵਿੱਚ, ਨਿਹੰਗ ਸਿੰਘ ਦੇ ਰੂਪ ਦੇ ਵਿੱਚ ਤਿਆਰ ਕਰਕੇ ਲਿਆਏ ਹੋ ਅੱਜ।
ਹਾਂਜੀ ਵਾਹਿਗੁਰੂ, ਜਿਹੋ ਜਿਹਾ ਸਮਾਂ ਵਾ, ਸਮਾਂ ਬਿਲਕੁਲ ਸਹੀ ਨਹੀਂ। ਆਪਾਂ ਨੂੰ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਪਾਂ ਸਿੱਖੀ ਨਾਲ ਲੜ ਲਾ ਦਾਂਗੇ ਤਾਂ ਬੱਚੇ ਸੇਫ ਰਹਿਣਗੇ। ਜਿੱਦਾਂ ਦਾ ਸਮਾਂ ਵਾ, ਸਾਰੇ ਪਤਿਤ ਹੋਈ ਜਾ ਰਹੇ ਆ। ਇਸ ਕਰਕੇ ਇਹਨੂੰ ਮਾਂ ਦੇ ਗਰਭ ਵਿੱਚ ਹੀ ਅੰਮ੍ਰਿਤ ਦੀ ਦਾਤ ਦੇ ਦਿੱਤੀ ਸੀਗੀ।
ਅੱਛਾ ਜੀ।
ਹਾਂਜੀ, ਤੇ ਜਿੱਦਾਂ ਹੀ ਇਹਦਾ ਜਨਮ ਹੋਇਆ, ਇੱਕ ਵਾਰ ਅੰਮ੍ਰਿਤ ਦੀ ਦਾਤ ਦੇ ਕੇ ਇਹਨੂੰ ਕਕਾਰ ਪਵਾ ਦਿੱਤੇ ਗਏ। ਸੋ ਸਿੱਖੀ ਇਦਾਂ ਹੀ ਸੰਭਾਲੀ ਜਾ ਸਕਦੀ ਜੇ ਬੱਚੇ ਨੂੰ ਗਰਭ ਤੋਂ ਹੀ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ। ਹਾਂਜੀ।
ਸੋ ਜਿਹੜੀ ਗੁਰੂ ਸਾਹਿਬ ਜੀ ਨੇ ਰੀਤ ਚਲਾਈ ਸੀ, ਉਸ ਨੂੰ ਇਸੇ ਤਰੀਕੇ ਨਾਲ ਹੀ ਚੱਲਦੇ ਰੱਖਣ ਵਾਸਤੇ ਜ਼ਰੂਰੀ ਹੈ ਕਿ ਅਵੇਅਰਨੈਸ ਜਿਹੜੀ ਆ ਉਹ ਜ਼ਰੂਰੀ ਆ ਬਹੁਤ ਜ਼ਿਆਦਾ। ਸੋ ਜਦੋਂ ਇਹਦਾ ਸਿੰਘ ਸਜੇ ਅਸੀਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੇ ਇੱਕ ਮੋਟੀਵੇਸ਼ਨ ਵੀ ਮਿਲਦੀ ਆ ਤੇ ਇੱਕ ਸੇਧ ਵੀ ਸਾਰੀ ਸੰਗਤ ਨੂੰ ਜਿਹੜੀ ਉਹ ਜਾਂਦੀ ਹੈ ਕਿ ਗੁਰੂ ਵਾਲੇ ਬਣੀਏ ਤੇ ਸਿੰਘ ਸਜੀਏ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਵੀ ਆ ਵੀਰ ਜੀ, ਤੇ ਤੁਸੀਂ ਭੁਜੰਗੀ ਨੂੰ ਜਿਹੜਾ ਹੁਣੇ ਤੋਂ ਹੀ ਗੁਰੂ ਦੇ ਲੜ ਲਾਇਆ। ਠੀਕ ਹੈ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
13 ਅਪ੍ਰੈਲ 1699 ਅਜਿਹੀ ਕੌਮ ਦੀ ਸਥਾਪਨਾ ਹੋਈ ਕਿ ਜਿਹੜੀ ਚਿੜੀਆਂ ਤੋਂ ਬਾਜ ਬਣਾਇਆ ਗਿਆ। ਚਿੜੀਓਂ ਸੋ ਮੈਂ ਬਾਜ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਮਾਊਂ। ਸੋ ਸਾਧ ਸੰਗਤ ਜੀ, ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਉਸ ਸਮੇਂ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿਰ ਮੰਗੇ ਤੇ ਪੰਜ ਸਿੰਘ ਜਿਹੜੇ ਬੇਬਾਕ ਗੁਰੂ ਦੇ ਸਾਹਮਣੇ ਆ ਕੇ ਖੜੇ ਹੋ ਗਏ ਅਤੇ ਇੱਕ ਨਿਡਰ ਖਾਲਸਾ ਕੌਮ ਦੀ ਉਸ ਦਿਨ ਸਥਾਪਨਾ ਹੋਈ।
ਜੇ ਕਿਸ ਦੀ ਕਿਰਪਾ ਹੋਈ ਹੈ, ਜਿਸ ਨੂੰ ਤੇਰੀ ਮਿਹਰ, ਜਿਸ ਨੂੰ ਤੂੰ ਰਖਵਾਲਾ, ਮਾਰੇ
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਕਿੰਨਾ ਪਿਆਰ ਹੈ ਆਪਣੇ ਗੁਰੂ ਦੇ ਨਾਲ ਕਿ 1 ਇੰਚ ਵੀ ਜਗ੍ਹਾ ਜਿਹੜੀ ਅੱਜ ਗੁਰੂ ਘਰ ਦੇ ਵਿੱਚ ਉਹ ਨਹੀਂ ਲੱਭ ਰਹੀ। ਸੋ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਦੇ ਵਿੱਚ ਪਹੁੰਚੀਆਂ ਨੇ ਹਾਜ਼ਰੀ ਲਾਉਣ ਵਾਸਤੇ। ਭਾਵੇਂ ਕਿ ਸੰਗਤਾਂ ਨੂੰ ਪਤਾ ਹੈ ਕਿ ਘੱਟੋ ਘੱਟ ਸਾਨੂੰ 3 ਤੋਂ 4 ਘੰਟੇ ਜਿਹੜੇ ਉਹ ਦਰਬਾਰ ਸਾਹਿਬ ਤੱਕ ਪਹੁੰਚਣ ਲਈ ਲੱਗਣਗੇ, ਪਰ ਫਿਰ ਵੀ ਸੰਗਤਾਂ ਹਾਜ਼ਰੀ ਲਵਾ ਰਹੀਆਂ ਨੇ, ਸਬਰ ਦੇ ਨਾਲ ਖੜੀਆਂ ਨੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਦਿਨ ਹੈ ਖਾਲਸੇ ਦਾ, ਸਿੱਖ ਜਗਤ ਦਾ ਇੱਕ ਬਹੁਤ ਵੱਡਾ ਦਿਨ, ਵਿਸਾਖੀ ਦਾ ਦਿਨ, ਜਿਸ ਦਿਨ ਖਾਲਸੇ ਦੀ ਸਿਰਜਣਾ ਹੋਈ। ਤੇ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਬਈ ਸੰਗਤਾਂ ਦੇ ਵਿੱਚ ਇੰਨਾ ਜੋਸ਼ ਹੈ, ਭਾਵੇਂ ਗਰਮੀ ਹੈ ਪਰ ਕੋਈ ਪਰਵਾਹ ਨਹੀਂ, ਫਿਰ ਵੀ ਸੰਗਤਾਂ ਜਿਹੜੀਆਂ ਨੇ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ, ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਜਿੱਥੇ ਵੀ ਜਗ੍ਹਾ ਮਿਲ ਰਹੀ ਹੈ ਸੰਗਤ ਜੀ, ਉੱਥੇ ਸੰਗਤਾਂ ਖੜੀਆਂ ਨੇ, ਬੈਠੀਆਂ ਨੇ, ਬੈਠ ਕੇ ਹਾਜ਼ਰੀ ਭਰ ਰਹੀਆਂ ਨੇ।
ਉਸ ਵੇਲੇ ਸਾਰੇ ਮਹਾਤਮਾ ਜਨ ਸਨ, ਸਾਧੂਆਂ ਦੀਆਂ ਮੰਡਲੀਆਂ ਸਨ, ਉਹਨਾਂ ਨੂੰ ਵੀ ਸਾਹਿਬਜ਼ਾਦੇ ਦੇ ਉੱਤੇ ਤਿੰਨ ਵਾਰ ਹੋਏ।
ਧੰਨ ਹੈ ਖਾਲਸਾ, ਧੰਨ ਹੈ ਸੰਗਤਾਂ ਦਾ ਗੁਰੂ।
ਉਸ ਵੇਲੇ ਜਿਹੜੇ ਸਾਧੂ ਮਹਾਤਮਾ ਸਨ, ਉਹ ਧੰਨ ਗੁਰੂ ਅਰਜਨ ਸਾਹਿਬ ਜੀ ਪਾਤਸ਼ਾਹ ਦੇ ਪਾਸ ਆਏ।
ਸੋ ਪੁਖਤਾ ਪ੍ਰਬੰਧ ਵੀ ਕਮੇਟੀ ਵੱਲੋਂ ਕੀਤੇ ਗਏ ਨੇ ਤਾਂ ਜੋ ਸੰਗਤਾਂ ਨੂੰ ਦਰਸ਼ਨ ਜਿਹੜੇ ਉਹ ਕਰਵਾਏ ਜਾ ਸਕਣ। ਸੋ ਦੋ ਰਸਤੇ ਨੇ, ਇਧਰਲੇ ਪਾਸੇ ਵਾਲਾ ਰਸਤਾ ਵੀ ਜਿਹੜਾ ਉਹਦੇ ਤੇ ਵੀ ਸੰਗਤਾਂ ਦਾ ਜਿਹੜਾ ਉਹ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ ਸੰਗਤ ਜੀ।
ਲਓ ਜੀ ਸਾਧ ਸੰਗਤ ਜੀ, ਹੁਣ ਚੱਲਦੇ ਹਾਂ ਆਪਾਂ ਅੱਗੇ ਤੇ ਗੁਰਮਤਿ ਸਮਾਗਮ ਵੀ ਜਿਹੜੇ ਉਹ ਚੱਲ ਰਹੇ ਨੇ। ਇੱਥੇ ਦਸਤਾਰ ਮੁਕਾਬਲੇ ਥੋੜ੍ਹੇ ਹੀ ਸਮੇਂ ਦੇ ਵਿੱਚ ਸ਼ੁਰੂ ਹੋਣਗੇ ਤੇ ਨਾਲ ਨਾਲ ਗੱਤਕੇ ਦੇ ਮੁਕਾਬਲੇ ਜਿਹੜੇ ਆ, ਉਹਨਾਂ ਦਾ ਵੀ ਫਾਈਨਲ ਜਿਹੜਾ ਅੱਜ ਕਰਵਾਇਆ ਜਾਊਗਾ। ਸੋ ਪਹਿਲੇ ਦੋ ਰੋਜ਼ ਤੋਂ ਇਹ ਜਿਹੜੇ ਮੁਕਾਬਲੇ ਨੇ ਚੱਲ ਰਹੇ ਨੇ ਤੇ ਅੱਜ ਆਖਰੀ ਦਿਨ ਇਹਨਾਂ ਸਮਾਗਮਾਂ ਦਾ। ਇੱਧਰਲੇ ਪਾਸੇ ਚੱਲ ਰਹੇ ਨੇ ਜੀ ਗੱਤਕੇ ਦੇ ਮੁਕਾਬਲੇ ਅਤੇ ਸੁੰਦਰ ਦਸਤਾਰ ਦੇ ਮੁਕਾਬਲੇ ਜਿਹੜੇ ਉਹ ਚੱਲ ਰਹੇ ਨੇ। ਰੋਹ ਦੇ ਲੰਗਰ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ ਸੰਗਤ ਜੀ। ਇੱਧਰਲੇ ਪਾਸੇ ਦੁੱਧ ਦੇ ਲੰਗਰ ਜਿਹੜੇ ਉਹ ਚਲਾਏ ਗਏ ਨੇ, ਸੰਗਤਾਂ ਦੁੱਧ ਛਕ ਰਹੀਆਂ ਨੇ, ਨਾਲ ਬਿਸਕੁਟ ਅਤੇ ਰਸ। ਸੋ ਤਰ੍ਹਾਂ ਤਰ੍ਹਾਂ ਦੇ ਲੰਗਰ ਅੱਜ ਜਿਹੜੇ ਉਹ ਗੁਰੂ ਕੀਆਂ ਸੰਗਤਾਂ ਵਾਸਤੇ ਲਗਾਏ ਗਏ ਨੇ। ਆਓ ਸਾਧ ਸੰਗਤ ਜੀ, ਗੁਰੂ ਕੇ ਲੰਗਰ ਚੱਲ ਰਹੇ ਨੇ। ਤੇ ਆਜੋ ਪ੍ਰਸ਼ਾਦਾ ਛਕਦੇ ਆਂ ਪਹਿਲਾਂ। ਸਾਧ ਸੰਗਤ ਜੀ, ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਲੰਗਰ ਜਿਹੜੇ ਲਗਾਏ ਗਏ ਨੇ।
ਸੰਗਤਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਵਾਸਤੇ ਨਿਰੰਤਰ ਜਾ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ ਨੌਜਵਾਨ ਵੀਰ ਨੇ, ਉਹਨਾਂ ਨੇ ਉੱਚੀ ਉੱਚੀ ਇੱਥੇ ਡੈਕ ਜਿਹੜੇ ਉਹ ਵਜਾਏ ਹੋਏ ਨੇ। ਟਰੈਕਟਰ ਟਰਾਲੀਆਂ ਰਾਤ ਤੋਂ ਹੀ ਲੈ ਕੇ ਆਏ ਨੇ ਉਹ ਤੇ ਇੱਥੇ ਲਗਾਈਆਂ ਹੋਈਆਂ ਨੇ ਤੇ ਰਾਹ ਵੀ ਇੱਕ ਰੋਕਿਆ ਹੋਇਆ ਸਾਰਾ ਤੇ ਉੱਚੀ ਉੱਚੀ ਡੈਕ ਜਿਹੜਾ ਪਤਾ ਨਹੀਂ ਵਜਾ ਕੇ ਕੀ ਸਾਬਿਤ ਕਰਨਾ ਚਾਹ ਰਹੇ ਨੇ ਇਹ। ਸੋ ਇਹ ਗੱਲ ਜਿਹੜੀ ਕੋਈ ਬਹੁਤੀ ਚੰਗੀ ਵੀ ਨਹੀਂ ਲੱਗਦੀ ਵੀ ਉੱਚੀ ਉੱਚੀ ਗਾਣੇ ਲਾ ਕੇ ਤੇ ਜਿਹੜੀ ਸੰਗਤ ਇੱਥੇ ਮੱਥਾ ਟੇਕਣ ਆ ਰਹੀ ਹੈ, ਉਹਨੂੰ ਵੀ ਪਰੇਸ਼ਾਨ ਕੀਤਾ ਜਾਵੇ। ਸੋ ਸੰਗਤ ਜੀ, ਇਹ ਜਿਹੜੇ ਦੋਸਤ ਨੇ, ਜਿਹੜੇ ਵੀਰ ਨੇ, ਉੱਚੀ ਉੱਚੀ ਡੈਕ ਜਿਹੜੇ ਲਗਾ ਕੇ ਆਉਂਦੇ ਨੇ ਗੁਰੂ ਘਰ ਦੇ ਵਿੱਚ, ਤੇ ਤੁਹਾਡਾ ਕੀ ਖਿਆਲ ਆ ਵੀ ਇਹ ਕੀ ਚੰਗੀ ਗੱਲ ਆ ਕਿ ਮਾੜੀ ਗੱਲ ਆ ਇਹ?
ਭਾਜੀ ਦੇਖੋ, ਗੁਰੂ ਘਰੇ ਆਉਣਾ ਤੇ ਸੰਗਤ ਬਣ ਕੇ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ, ਠੀਕ ਹੈ। ਇੱਥੇ ਗੁਰੂ ਘਰ ਦਾ ਮਤਲਬ ਇਹੀ ਆ ਵੀ ਹਾਂ ਵੀ ਨਿਭ ਕੇ ਆਉਣਾ, ਠੀਕ ਹੈ। ਇੱਥੇ ਤੇ ਆਪਾਂ ਆ ਕੇ ਦੇਖਦੇ ਵੀ ਪ੍ਰਦਰਸ਼ਨੀ ਚੜ੍ਹਦੇ ਤੋਂ ਚੜ੍ਹਦਾ ਲੱਗਿਆ ਹੋਇਆ ਵੀ ਨਹੀਂ ਮੇਰਾ ਵਧੀਆ, ਮੇਰਾ ਵਧੀਆ। ਹੁਣ ਰਾਤ ਸੀਗੇ ਇੱਥੇ ਸਟੇ ਕੀਤੀ ਅਸੀਂ ਤੇ ਤਿੰਨ ਚਾਰ ਟਰਾਲੀਆਂ ਦੇ ਉਹਨਾਂ ਦੇ ਬੰਦ ਕਰਾਏ, ਏਡੇ ਏਡੇ ਵੱਡੇ ਸਿਸਟਮ ਲਾਏ ਆ ਉਹਨਾਂ ਨੇ। ਤੇ ਜਿਹੜੇ ਲੰਗਰ 'ਚ ਅਸੀਂ ਰੁਕੇ ਸੀਗੇ, ਉੱਥੇ ਕਾਫੀ ਜਣੇ ਹੈਗੇ ਸੀਗੇ ਮਰੀਜ਼, ਤਿੰਨ ਚਾਰ ਜਣੇ ਸੀਗੇ ਪੇਸ਼ੈਂਟ ਬਜ਼ੁਰਗ। ਤੇ ਉਹਨਾਂ ਨੇ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੇ ਰਿਕੁਐਸਟ ਕੀਤੀ ਉਹਨਾਂ ਨੂੰ, ਭਾਈ ਬੰਦ ਕਰ ਦਿਓ, ਬੰਦ ਕਰ ਦਿਓ। ਉਹ ਕਹਿੰਦੇ, ਉਹਨਾਂ ਕੋਲ ਜਦੋਂ ਅਸੀਂ ਗਏ ਆ, ਉਹ ਕਹਿੰਦੇ ਅਸੀਂ ਰਗੜਾ ਲਾਉਣਾ ਜੀ। ਹੈਂ, ਵੀ ਰਗੜੇ ਲਾਉਣ ਦਾ ਤੁਸੀਂ ਏਡੇ ਏਡੇ ਸਪੀਕਰਾਂ ਦੇ ਨਾਲ ਕੀ ਸਬੰਧ ਹੈ? ਤੁਸੀਂ ਰਗੜਾ ਲਾਉਣਾ ਲਾ ਲਓ ਤੁਸੀਂ, ਹੈ ਨਾ, ਆਪਦਾ ਜੋ ਕਰਨਾ ਗੁਰੂ ਸਾਹਿਬ ਦੀ ਰਜ਼ਾ 'ਚ ਰਹਿ ਕੇ ਜੋ ਕਰਨਾ ਕਰੋ, ਹੈ ਨਾ। ਪਰ ਇਹਦੇ ਨਾਲ ਵੀ ਕਿਸੇ ਬਜ਼ੁਰਗ ਨੂੰ, ਕਿਸੇ ਬੀਬੀ ਨੂੰ ਜਿਹੜੀ ਵੀ ਹੈ ਨਾ, ਉਹਨਾਂ ਨੂੰ ਜੋ ਸਿਹਤ ਸਮੱਸਿਆਵਾਂ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ।
ਜਾਂ ਹੁਣ ਵੀ ਜਿਹੜੇ ਡੈਕ ਜਿਹੜੇ ਏਡੇ ਏਡੇ ਉੱਚੀ ਵੱਜ ਰਹੇ ਆ ਇੱਥੇ ਵੀ, ਉਹਨਾਂ ਦੀ ਧਮਕ ਜਿਹੜੀ ਆ ਉਹ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਆ। ਸੰਗਤਾਂ ਬਜ਼ੁਰਗ ਨੇ, ਸੇਵਾ ਕਰਦੀਆਂ ਨੇ ਲੰਗਰਾਂ ਦੇ ਵਿੱਚ, ਸੋ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਆ ਰਾਤ ਨੂੰ ਸੌਣ, ਕਿਉਂਕਿ ਸਵੇਰ ਤੋਂ ਲੈ ਕੇ 4 ਵਜੇ ਤੋਂ ਸੰਗਤਾਂ ਉੱਠਦੀਆਂ ਨੇ, ਲੰਗਰ 'ਚ ਸੇਵਾ ਕਰਦੀਆਂ ਨੇ ਤੇ ਸ਼ਾਮ ਨੂੰ ਜਦੋਂ 12 ਵਜੇ ਤੱਕ ਲੰਗਰ 'ਚ ਸੇਵਾ ਕਰਕੇ ਬਾਅਦ 'ਚ ਉਹਨਾਂ ਨੇ ਰੈਸਟ ਕਰਨੀ ਹੁੰਦੀ ਆ ਤੇ ਉਸ ਸਮੇਂ ਵੀ ਇਹ ਜਿਹੜੇ ਡੈਕ ਬੰਦ ਨਹੀਂ ਹੁੰਦੇ ਤੇ ਸੰਗਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਆ। ਬਾਰ-ਬਾਰ ਕਹਿਣ ਤੇ ਵੀ ਡੈਕ ਬੰਦ ਨਹੀਂ ਕੀਤੇ ਜਾਂਦੇ। ਸੋ ਬੇਨਤੀ ਆ ਵੀਰਾਂ ਨੂੰ ਵੀ ਇਹਨੂੰ ਥੋੜ੍ਹਾ ਸਮਝਿਆ ਜਾਵੇ, ਆਪਦੀ ਅਕਲ ਦੇ ਨਾਲ ਹੀ ਇਸ ਚੀਜ਼ ਨੂੰ ਥੋੜ੍ਹਾ ਜਿਹਾ ਮਹਿਸੂਸ ਕੀਤਾ ਜਾਵੇ ਵੀ ਇਹ ਗੱਲ ਕਿੰਨੀ ਕੁ ਚੰਗੀ ਆ।
ਸੋ ਬਹੁਤੇ ਵੀਰ ਸਾਨੂੰ ਮਾੜਾ ਕਹਿਣਗੇ, ਪਰ ਕੋਈ ਚੱਕਰ ਨਹੀਂ, ਇਹ ਜਿਹੜੀ ਗੱਲ ਸਹੀ ਆ ਉਹ ਸਹੀ ਆ। ਸੋ ਸਾਧ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਸੋ ਅੱਜ ਵਿਸਾਖੀ ਦੇ ਮੌਕੇ ਤੇ ਬਹੁਤ ਸੰਗਤਾਂ ਜਿਹੜੀਆਂ ਨੇ ਉਹ ਭਾਰੀ ਗਿਣਤੀ ਦੇ ਵਿੱਚ ਇੱਥੇ ਮੱਥਾ ਟੇਕਿਆ ਸੰਗਤਾਂ ਨੇ। ਸੋ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਰੀਆਂ ਸੰਗਤਾਂ ਤੱਕ ਇਹ ਵੀਡੀਓ ਜਿਹੜੀ ਉਹ ਪਹੁੰਚਾ ਦਿਓ। ਮਿਲਦੇ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਵਿਸਾਖੀ ਦਾ ਮੇਲਾ। ਸਭ ਤੋਂ ਪਹਿਲਾਂ ਮੈਂ ਸਿੱਖ ਵੀਰਾਂ ਤੇ ਭੈਣਾਂ ਨੂੰ ਵਿਸਾਖੀ ਦੇ ਮੇਲੇ ਦੀਆਂ ਵਧਾਈਆਂ ਦਿੰਨੀ ਆਂ। ਵੀਡੀਓ ਦੇਖ ਕੇ ਇੱਕ ਬੜਾ ਜੋਸ਼ ਸੀ, ਇੱਕ ਜਜ਼ਬਾ ਸੀ, ਇੱਕ ਖੁਸ਼ੀ ਦਾ ਸੀ, ਜਿਸ ਤਰ੍ਹਾਂ ਕਿ ਅਨੰਦਪੁਰ ਨੂੰ ਸਜਾਇਆ ਗਿਆ ਵੈ ਔਰ ਉੱਥੇ ਕਿ ਵਿਸਾਖੀ ਦੇ ਮੇਲੇ ਦੀਆਂ ਖੁਸ਼ੀਆਂ ਮਨਾਈਆਂ ਜਾਣ ਡਈਆਂ। ਮੈਂ ਕਹਿੰਦੀ ਬੜੀ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਣ ਡਿਆ ਸੀ। ਮੇਰਾ ਦਿਲ ਕਹਿੰਦਾ ਸੀ ਕਿ ਮੈਂ ਤਾਂ ਉੱਥੇ ਜੰਜ ਪਹੁੰਚੀ ਹੋਈ ਹਾਂ ਔਰ ਮੇਰਾ ਦਿਲ ਕਰਦਾ ਸੀ ਕਿ ਮੈਂ ਉੱਥੇ ਜਾ ਕੇ ਸਾਰਾ ਕੁਛ ਆਪਣੀਆਂ ਅੱਖਾਂ ਦੇ ਨਾਲ ਵੇਖਾਂ ਔਰ ਮੈਨੂੰ ਤੇ ਬੜੀ ਖੁਸ਼ੀ ਹੋਣ ਡਈ ਸੀ ਇੰਜ ਵੇਖ ਕੇ। ਔਰ ਦੂਸਰੀ ਗੱਲ ਇਹ ਕਿ ਮੈਨੂੰ ਨਾ ਇਹ ਜਿਹੜੀ ਹੈ ਵਿਸਾਖੀ ਦੇ ਮੇਲੇ ਦਾ ਇਤਿਹਾਸ ਜਿਹੜਾ ਵਾ ਇਹ ਔਰ ਇਹਦੀ ਜਿਹੜੀ ਹਿਸਟਰੀ ਹੈ, ਇਹਦੇ ਮੈਨੂੰ ਨਾ ਵੀਡੀਓ ਲਾਜ਼ਮੀ ਸੈਂਡ ਕਰਿਓ, ਕਿਉਂਕਿ ਮੈਂ ਇਹਦੇ ਤੇ ਵੀ ਮਜ਼ੀਦ ਵੀਡੀਓ ਬਣਾਵਾਂ, ਕਿਉਂਕਿ ਮੈਨੂੰ ਇਹ ਵੇਖ ਕੇ ਨਾ ਜਿਹੜੀ ਵਿਸਾਖੀ ਦਾ ਮੇਲਾ ਮੈਨੂੰ ਤੇ ਬੜਾ ਵਧੀਆ ਲੱਗਾ ਔਰ ਜਿਸ ਤਰ੍ਹਾਂ ਖੁਸ਼ੀਆਂ ਮਨਾਉਣ ਡਏ ਸੀ, ਬਹੁਤ ਵਧੀਆ ਸੀ। ਕਿਉਂਕਿ ਕੋਈ ਵੀ ਤਿਉਹਾਰ ਜਿਹੜਾ ਹੁੰਦਾ ਨਾ, ਉਹ ਦੱਸਦਾ ਕਿ ਇਹ ਕਿਹੜੀ ਕੌਮ ਹੈ ਔਰ ਕਿਸ ਤਰ੍ਹਾਂ ਮਨਾਉਂਦੀ ਹੈ, ਔਰ ਬਿਲਕੁਲ ਜਿੰਜ ਕਿ ਗੁਰੂ ਸਾਹਿਬਾਨ ਨੇ ਦੱਸਿਆ ਸੀ, ਉਸੇ ਤਰ੍ਹਾਂ ਇਹ ਸਾਰਾ ਕੁਛ ਮਨਾਇਆ ਜਾ ਰਿਹਾ ਵਾ। ਇਹ ਕਿਉਂਕਿ ਸਾਡੇ ਵੀ ਤਿਉਹਾਰ ਪਿੱਛੇ ਜਿਹੇ ਲੰਘਿਆ, ਅਸੀਂ ਜਿੰਜ ਸਾਨੂੰ ਦੱਸਿਆ ਗਿਆ, ਅਸੀਂ ਆਪਣਾ ਤਿਉਹਾਰ ਉਸੇ ਤਰ੍ਹਾਂ ਮਨਾਇਆ ਔਰ ਇਹ ਤਿਉਹਾਰ ਹੀ ਸਾਨੂੰ ਦੱਸਦੇ ਕਿ ਅਸੀਂ ਕੌਣ ਹੈ। ਬਾਕੀ ਮੈਨੂੰ ਇਹਨਾਂ ਦੀ ਜਿਹੜੀ ਇਹ ਵੀਡੀਓ ਬੜੀ ਵਧੀਆ ਲੱਗੀ ਹੈ, ਕਿਉਂਕਿ ਇੱਕ ਬੜੀ ਜੋਸ਼ ਤੇ ਖੁਸ਼ੀ ਵਾਲਾ ਮੌਕਾ ਸੀ। ਬਾਕੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।